ਝਗੜੇ ਦਾ ਕਾਰਨ ਕੀ ਰਿਹਾ ਜੀ?
ਝਗੜੇ ਦਾ ਕਾਰਨ ਜੀ ਮਾਮੂਲੀ ਜਿਹਾ ਕਾਰਨ ਸੀ। ਮਾਮੂਲੀ ਜਿਹੇ ਕਾਰਨ ਦੇ ਪਿੱਛੇ ਉਹਨਾਂ ਨੇ ਮੁੰਡਾ ਸਾਡਾ ਮਾਰ ਦਿੱਤਾ।
ਬਿੱਕੂ ਤੂੰ ਦੱਸ।
ਬਸ ਅਸੀਂ ਇਹੀ ਹੈ ਜੀ, ਇਨਸਾਫ ਦੀ ਮੰਗ ਕਰਦੇ ਹਾਂ ਵੀ ਸਾਡੇ ਬੱਚੇ ਨੂੰ ਇਨਸਾਫ ਮਿਲਿਆ ਜਾਵੇ। ਬਾਕੀ ਇਹ ਵੀ ਦੋਸ਼ੀਆਂ 'ਤੇ ਕੜੀ ਕਾਰਵਾਈ ਕੀਤੀ ਜਾਵੇ। ਠੀਕ ਹੈ ਜੀ, ਪ੍ਰਸ਼ਾਸਨ ਅੱਗੇ ਅਸੀਂ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਕਿਸੇ ਮਾਂ ਦਾ ਪੁੱਤ ਚਲ ਗਿਆ, ਕਿਸੇ ਦਾ ਜਵਾਈ ਚਲ ਗਿਆ, ਕਿਸੇ ਦਾ ਕੁਛ ਭਰਾ ਚਲ ਗਿਆ, ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਇਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ ਉਹਨਾਂ ਦੋਸ਼ੀਆਂ ਦੇ ਉੱਪਰ।
ਕੜੀ ਤੋਂ ਕੜੀ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਹਾਂਜੀ।
ਆਪਣੇ ਕੀ ਲੱਗਦੇ ਸੀ?
ਬੇਟਾ ਸੀ ਮੇਰਾ।
ਬੇਟਾ ਸੀਗਾ ਜੀ। ਕੀ ਨਾਮ ਪੂਰਾ?
ਹਾਂ, ਸੁਨੀਲ ਕੁਮਾਰ।
ਸੁਨੀਲ ਕੁਮਾਰ।
ਹਾਂਜੀ।
ਕੀ ਹਾਦਸਾ ਹੋਇਆ ਜੀ ਉਹਨਾਂ ਨਾਲ?
ਇੱਥੋਂ ਲੈ ਗਿਆ ਮੁੰਡਾ ਉਹਨੂੰ ਪਿੰਡ ਦਾ।
ਪਿੰਡ ਦਾ ਮੁੰਡਾ ਨਾਲ ਲੈ ਗਿਆ।
ਹਾਂਜੀ।
ਠੀਕ ਹੈ ਜੀ। ਉਸ ਤੋਂ ਬਾਅਦ ਸਾਰੀ ਗੱਲਬਾਤ ਦੱਸ ਦਿਓ ਜੀ।
ਬਸ।
ਦੋ ਮੁੰਡੇ ਆਏ, ਕਹੋ ਦੱਸੋ।
ਦੋ ਮੁੰਡੇ ਆਏ ਸੀਗੇ, ਦੋ ਮੁੰਡੇ ਲੈ ਗਏ ਬਿਆਸ ਪਿੰਡ ਦੇ।
ਕਿੰਨੇ ਕੁ ਸਮਾਂ ਕਿੰਨਾ ਕੁ ਸੀਗਾ ਜੀ ਉਸ ਵੇਲੇ ਜਦੋਂ ਆਏ ਘਰੋਂ ਲੈਣ?
4:30 ਦਾ ਟਾਈਮ ਸੀ।
ਠੀਕ ਹੈ ਜੀ।
ਹਾਂ।
ਸ਼ਾਮ ਦਾ 4:30 ਦਾ ਟਾਈਮ ਤੇ ਲੈ ਕੇ ਗਏ।
ਹੂੰ।
ਉਸ ਤੋਂ ਬਾਅਦ ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਤੁਹਾਡੇ ਬੇਟੇ ਨਾਲ ਹਾਦਸਾ ਹੋਇਆ?
ਫੇਸਬੁੱਕ ਤੇ।
ਭਾਈ ਜਿਗਰਾ ਕਰੋ ਜੀ।
ਫੋਨ ਆਇਆ ਜੀ? ਜਿਗਰਾ ਕਰਕੇ ਦੱਸਿਓ ਜੀ।
ਹਾਂਜੀ ਹਾਂਜੀ।
ਮੋਬਾਇਲ 'ਤੇ ਪਤਾ ਲੱਗਾ।
ਮੋਬਾਈਲ 'ਤੇ ਪਤਾ ਲੱਗਿਆ। ਕੀ ਹੋਇਆ ਜੀ ਹਾਦਸਾ ਉਹਨਾਂ ਨਾਲ? ਪੂਰੀ ਗੱਲ ਦੱਸੋ ਜੀ ਖੁੱਲ੍ਹ ਕੇ।
ਮੈਨੂੰ ਕੁਛ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ, ਬਸ ਜਦੋਂ ਮੈਨੂੰ ਪਤਾ ਲੱਗਾ ਮੈਂ ਇੱਥੋਂ ਚਲ ਗਿਆ ਸੀ।
ਜੀ।
ਬਸ ਜਾਂਦੇ ਨੂੰ ਬਸ ਖਤਮ। ਹਾਂ।
ਲੜਕਾ ਕੀ ਕਾਰੋਬਾਰ ਕਰਦਾ ਸੀਗਾ ਜੀ?
ਲੜਕਾ ਗੱਡੀ ਚਲਾਉਂਦਾ ਸੀ।
ਵਿਆਹਿਆ ਸੀਗਾ?
ਹਾਂਜੀ, 3 ਸਾਲ ਹੋਏ ਵਿਆਹ ਨੂੰ।
ਠੀਕ ਹੈ ਜੀ। ਬੱਚੇ?
1.5 ਸਾਲ ਦਾ ਬੱਚਾ।
1.5 ਸਾਲ ਦਾ ਬੱਚਾ।
ਹਾਂ।
ਹਾਂਜੀ ਸਰਪੰਚ ਸਾਹਿਬ,
ਹਾਂਜੀ। ਮਾੜੀ ਹੋਈ ਜੀ, ਬਹੁਤ ਜ਼ਿਆਦਾ ਮਾੜੀ ਕੀਤੀ ਆ।
ਇਸ ਹਾਦਸੇ ਬਾਰੇ ਦੱਸਿਓ ਜੀ।
ਹੈਂ, ਘਰ ਦੇ ਵਿੱਚੋਂ ਆਵਾਜ਼ ਮਾਰ ਕੇ ਲੈ ਕੇ ਗਏ ਆ।
ਠੀਕ ਹੈ ਜੀ।
ਅਤੇ ਪਰ ਇੱਦਾਂ ਕਰਨੀ ਨਹੀਂ ਚਾਹੀਦੀ। ਬੱਚਿਆਂ ਨੂੰ ਅੱਜ ਕੱਲ੍ਹ ਆਪਣੀ ਸੋਝੀ ਰੱਖਣੀ ਚਾਹੀਦੀ ਆ, ਚੰਗੇ ਕੰਮ ਕਰਨੇ ਚਾਹੀਦੇ ਆ ਸਮਾਜ ਦੇ ਵਿੱਚ, ਜਿਹੜੇ ਚੰਗੇ ਸੁਭਾਅ ਵਾਲੇ ਹੋਣ। ਪਰ ਦੁਨੀਆ ਤੋਂ ਭੇਜ ਦਿੱਤਾ ਉਹਨੂੰ, ਕੀ ਬਣ ਸਕਦਾ ਉਹ? ਹਾਂਜੀ, ਬਹੁਤ ਮਾੜੀ ਗੱਲ ਕੀਤੀ ਹੈ।
ਠੀਕ ਹੈ ਜੀ। ਇਹ ਘਟਨਾ ਕਿੰਨੇ ਕੁ ਵਜੇ ਦੀ ਹੈ ਜੀ ਅੰਕਲ ਜੀ?
ਹਾਂਜੀ।
ਇਹ 11 ਵਜੇ ਦੀ ਆ।
ਰਾਤ 11 ਵਜੇ ਦੀ ਹੈ ਜੀ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਜੀ?
ਮੰਗ ਇਨਸਾਫ ਮਿਲਣਾ ਚਾਹੀਦਾ ਜੀ।
ਬਸ ਇਨਸਾਫ ਮਿਲਣਾ ਚਾਹੀਦਾ, ਮੰਗ ਕੀ ਅਸੀਂ ਕੀ ਮੰਗ ਕਰਨੀ ਹੈ।
ਦੋਸ਼ੀਆਂ ਦੇ ਜੀ ਕੜੀ ਕਾਰਵਾਈ ਹੋਣੀ ਚਾਹੀਦੀ
ਉਹਨਾਂ ਨੂੰ।
ਹਾਂਜੀ,
ਹੈ ਜੀ।
ਦੋਸ਼ੀ ਆਇਡੈਂਟੀਫਾਈ ਹੋਏ ਜੀ, ਕਿੱਥੇ ਦੇ ਆ?
ਬਸ। ਹਾਂ, ਦੋ ਦਾ ਇੱਥੇ ਬਿਆਸ ਪਿੰਡ ਦੇ ਹੀ ਆ।
ਦੋ ਬਿਆਸ ਪਿੰਡ ਦੀ ਹੈ ਜੀ।
ਹਾਂਜੀ।
ਠੀਕ ਹੈ ਜੀ।
ਅਤੇ ਬਾਕੀਆਂ ਦਾ ਮੈਨੂੰ ਪਤਾ ਨਹੀਂ ਕਿਹੜੇ ਕਿਹੜੇ ਪਿੰਡ ਦੇ, ਸਾਡੀ ਕਿਸੇ ਨਾਲ ਲੱਗਦੀ ਨਹੀਂ।
ਤੁਹਾਡੀ ਕਿਸੇ ਨਾਲ ਲੱਗਦੀ ਨਹੀਂ, ਰੰਜਿਸ਼ ਕੋਈ ਨਹੀਂ ਹੈ?
ਨਹੀਂ, ਨਹੀਂ ਜੀ।
ਠੀਕ। ਤੇ
ਬਡਾਲੇ ਤੋਂ ਆ।
ਬਡਾਲੇ ਤੋਂ।
ਜਿਹੜੇ ਸਾਹਮਣੇ ਵਾਲੇ ਆ ਜੀ, ਆਪੋਜੀਟ ਹੈ, ਜਿਨ੍ਹਾਂ ਨੇ ਮੁੰਡੇ ਦੇ ਨਾਲ ਹਾਦਸਾ ਕੀਤਾ, ਉਹਨਾਂ ਦਾ ਨਾਮ ਦੱਸ ਰਹੇ ਹੋ ਜੀ?
ਹਾਂਜੀ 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 ਹਾਂਜੀ, ਕਮਲਜੀਤ ਕਮਲੀ ਆ ਜੀ ਬਡਾਲੇ ਤੋਂ, ਜਸਕਰਨ ਸਿੰਘ ਆ ਤਦਿਆਲ ਦਾ, ਤੇ ਜੋਰਾਵਰ ਸਿੰਘ ਆ ਜੀ ਕੋਝਿਆਂ ਤੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਹੈਗਾ ਸਤਿੰਦਰਜੀਤ ਆ ਸਿੰਘ, ਉਹ ਵੀ ਕੋਝਿਆਂ ਤੋਂ ਆ।
ਠੀਕ ਹੈ ਜੀ।
ਤੇ ਇਹਨਾਂ ਦੇ ਤਿੰਨ ਜਿਹੜੇ ਆ ਉਹ ਅਣਪਛਾਤੇ ਆ ਜੀ।
ਇਹ ਜਿਹੜੇ ਨਾਮ ਦੱਸੇ, ਇਹ ਪੁਲਿਸ ਨੇ ਆਇਡੈਂਟੀਫਾਈ ਕੀਤੇ ਜੀ?
ਹਾਂਜੀ, ਪੁਲਿਸ ਨੇ ਆਇਡੈਂਟੀਫਾਈ ਕੀਤੇ।
ਹਾਂਜੀ ਹਾਂਜੀ,
ਠੀਕ ਹੈ ਜੀ। ਹੋ ਗਿਆ ਜੀ ਪਰਚਾ ਦਰਜ?
ਹਾਂਜੀ ਹਾਂਜੀ, ਪਰਚਾ ਦਰਜ ਹੋ ਗਿਆ।
ਹਾਂਜੀ, ਪਰਚਾ ਦਰਜ ਹੋ ਗਿਆ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ? ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ?
ਇਹਨਾਂ ਤੇ ਬਿਲਕੁਲ ਜੀ ਕਾਰਵਾਈ ਹੋਣੀ ਚਾਹੀਦੀ ਆ।
ਪੂਰੀ ਕਾਰਵਾਈ ਹੋਣੀ ਚਾਹੀਦੀ ਜੀ।